ਨਮਸਕਾਰ ਦਰਸ਼ਕੋ, ਮੈਂ ਹਾਂ ਗੁਰੀ ਨਰੂਲਾ ਤੇ ਅੱਜ ਗੱਲ ਕਰ ਰਹੇ ਹਾਂ ਅਸੀਂ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਸਿਹਤ ਬੀਮਾ ਸਕੀਮ ਦੇ ਬਾਰੇ। ਪੰਜਾਬ ਸਰਕਾਰ ਨੇ ਇਤਿਹਾਸ ਰਚਿਆ ਹੈ ਅਤੇ ਪੰਜਾਬ ਭਾਰਤ ਦਾ ਪਹਿਲਾ ਰਾਜ ਬਣ ਗਿਆ ਹੈ ਜਿੱਥੇ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਸਰਬ ਸਾਂਝੀ ਸਿਹਤ ਬੀਮਾ ਸਕੀਮ ਨੂੰ ਮਨਜ਼ੂਰੀ ਦਿੱਤੀ ਹੈ। ਇਸ ਇਨਕਲਾਬੀ ਫੈਸਲੇ ਦੇ ਨਾਲ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ ਲਾਭ ਮਿਲੇਗਾ। ਆਓ ਦੇਖਦੇ ਹਾਂ ਸਾਡੇ ਰਿਪੋਰਟਰ ਵਰੁਣ ਸਾਗਰ ਦੀ ਇਸ ਸੰਬੰਧੀ ਵਿਸ਼ੇਸ਼ ਰਿਪੋਰਟ।
ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ 10 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹੈ ਜਿਹੜੀ ਹਰ ਪੰਜਾਬ ਵਾਸੀ ਦੀ ਕੀਤੀ ਜਾਏਗੀ। ਆਧਾਰ ਕਾਰਡ ਦਿਖਾ ਕੇ ਤੁਸੀਂ ਕਿਤੇ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ 10 ਲੱਖ ਰੁਪਏ ਤੱਕ ਦਾ ਇਲਾਜ ਤੁਸੀਂ ਉਹ ਮੁਫਤ ਕਰਾ ਪਾਓਗੇ। ਇਸ ਮਾਮਲੇ ਦੇ ਵਿੱਚ ਲੁਧਿਆਣਾ ਵਾਸੀਆਂ ਦਾ ਕੀ ਕਹਿਣਾ, ਲੁਧਿਆਣਾ ਵਾਸੀ ਇਹ ਜਿਹੜੀ ਸਿਹਤ ਬੀਮਾ ਯੋਜਨਾ ਹੈ ਉਹਨੂੰ ਕਿਸ ਤਰ੍ਹਾਂ ਦੇਖਦੇ ਨੇ, ਆਓ ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ।
मेरा नाम जिनेश जैन है जी।
ਪੰਜਾਬ ਸਰਕਾਰ 10 ਲੱਖ ਰੁਪਏ ਤੱਕ ਦੀ ਇੰਸ਼ੋਰੈਂਸ ਕਰ ਰਹੀ ਹੈ, ਜਿਹੜੀ ਅਨਾਉਂਸਮੈਂਟ ਹੋ ਚੁੱਕੀ ਹੈ, ਬਹੁਤ ਜਲਦ ਲਾਗੂ ਵੀ ਹੋ ਜਾਣੀ ਹੈ। ਇਹਦੇ ਨਾਲ ਲੁਧਿਆਣਾ ਵਾਸੀਆਂ ਨੂੰ ਕੀ ਫਾਇਦਾ ਹੋਏਗਾ ਜਾਂ ਪੰਜਾਬ ਵਾਸੀਆਂ ਨੂੰ ਕੀ ਫਾਇਦਾ ਹੋਏਗਾ?
इसके साथ बहुत फ़ायदा होएगा पंजाब वासियों को। जो मतलब नीडी पीपल है उनको तो फ़ायदा होएगा ही होएगा, क्योंकि उनके लिए कोई भी और ऑप्शन नहीं हैगा। और अगर ऑप्शन है भी, अगर वो ऑनलाइन लेते हैं या कहीं से भी परचेज करते हैं, बहुत कॉस्टली हैं। तो इससे हेल्थ केयर इंफ्रास्ट्रक्चर हमारा काफ़ी अच्छा होएगा, हमारी हेल्थ और अच्छी रहेगी आगे से।
ਜੇਕਰ ਘਰ ਦੇ ਵਿੱਚ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਇੱਕ ਤਰੀਕੇ ਦੇ ਨਾਲ ਘਰ ਦਾ ਬਜਟ ਹੀ ਹਿਲ ਜਾਂਦਾ ਹੈ, ਤੇ ਦੂਜੇ ਪਾਸੇ 10 ਲੱਖ ਦੀ ਇੰਸ਼ੋਰੈਂਸ ਜੇ ਪੰਜਾਬ ਸਰਕਾਰ ਦੇ ਰਹੀ ਹੈ, ਹਰ ਬੰਦੇ ਨੂੰ ਘਰ ਘਰ ਦੇ ਵਿੱਚ ਜ਼ਰੂਰ ਫਾਇਦਾ ਪਹੁੰਚਣਾ ਹੈ।
ज़रूर ज़रूर फ़ायदा बहुत पहुंचेगा जी, क्योंकि हॉस्पिटल जाके 50-60 हज़ार, 1 लाख बिल तो नॉर्मल एक दिन का बन जाता है। तो 10 लाख की इंश्योरेंस अगर पंजाब सरकार दे रही है तो उससे बहुत बेनिफिट मिलेगा मिडल क्लास और लोअर क्लास वाले फैमिली सबको।
ਸਰ, ਕੀ ਨਾਮ ਹੈ ਜੀ ਤੁਹਾਡਾ?
ਬਲਦੀਪ ਸਰ।
ਬਲਦੀਪ ਜੀ, ਪੰਜਾਬ ਸਰਕਾਰ ਵੱਲੋਂ 10 ਲੱਖ ਦੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਕਿੰਨਾ ਕੁ ਫਰਕ ਪਏਗਾ ਜੇਬ ਦੇ ਉੱਪਰ ਜਾਂ ਘਰਦਿਆਂ ਦੇ ਖਰਚਿਆਂ ਦੇ ਉੱਪਰ? ਕਿਉਂਕਿ ਜੇ ਘਰੇ ਕਿਸੇ ਦੀ ਦਵਾਈ ਚੱਲਦੀ ਹੁੰਦੀ ਹੈ ਤਾਂ ਇੱਕ ਤਰੀਕੇ ਦੇ ਨਾਲ ਘਰ ਦਾ ਬਜਟ ਹੀ ਹਿਲ ਜਾਂਦਾ ਆ।
ਜੀ ਸਰ, ਫਰਕ ਤਾਂ ਪਊਗਾ ਸਰ ਜੀ, ਕਿਉਂਕਿ ਜੋ ਅੱਜ ਦਾ ਸਰ ਟਾਈਮ ਚੱਲ ਰਿਹਾ ਸਰ, ਹਰ ਇੱਕ ਬੰਦੇ ਦੀ ਇਨਕਮ ਉਨੀ ਹੈ ਨਹੀਂ ਜੀ। ਤੇ ਜਦੋਂ ਵੀ ਸਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਸਰ, ਬਹੁਤ ਔਖਾ ਹੁੰਦਾ ਜੀ, ਜੇਬ ਖਰਚੀ ਕਿਉਂਕਿ ਇੰਨੀ ਹੈ ਨਹੀਂ ਅੱਜ ਕੱਲ੍ਹ। ਤਾਂ ਆਪਾਂ ਤਾਂ ਇਹੀ ਕਰਦੇ ਹਾਂ ਜੀ, ਜੋ ਐਲਾਨ ਕੀਤਾ ਉਸ ਐਲਾਨ ਤੇ ਪੂਰੇ ਵੀ ਉਤਰਨ ਜੀ। ਵੀ ਮੇਰੇ ਜੋ ਹਿਸਾਬ ਨਾਲ ਹੈ ਵੀ ਇਹਨਾਂ ਦਾ ਫੈਸਲਾ ਬਹੁਤ ਅੱਛਾ ਹੈ ਜੀ।
ਪੰਜਾਬ ਸਰਕਾਰ ਦਾ ਕਿਸ ਤਰ੍ਹਾਂ ਤੁਸੀਂ ਸ਼ੁਕਰਾਨਾ ਕਰਨਾ ਚਾਹੋਗੇ, ਧੰਨਵਾਦ ਕਰਦੇ ਹੋ ਕਿਉਂਕਿ ਜਦੋਂ ਘਰ ਦੀ ਗੱਲ ਆਉਂਦੀ ਹੈ ਤਾਂ ਘਰ ਦੇ ਵਿੱਚ ਕੋਈ ਬਿਮਾਰ ਜੀ ਹੋ ਜਾਵੇ ਤਾਂ ਜਿਹੜੇ ਜਿੰਨੇ ਵੀ ਕਮਾਉਣ ਵਾਲੇ ਨੇ ਉਹ ਸਾਰਿਆਂ ਦਾ ਇੱਕ ਤਰੀਕੇ ਨਾਲ ਬਜਟ ਹਿਲ ਜਾਂਦਾ ਵੀ ਯਾਰ ਹੁਣ ਕੀ ਕਰੀਏ, ਕੁਝ ਸਮਝ ਨਹੀਂ ਆਉਂਦਾ। ਤੇ ਦੂਜੇ ਪਾਸੇ 10 ਲੱਖ ਦੀ ਜਿਹੜੀ ਇੰਸ਼ੋਰੈਂਸ ਹੈ ਪੰਜਾਬ ਸਰਕਾਰ ਨੇ ਐਲਾਨ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਸਰ ਫੈਸਲਾ ਪੰਜਾਬ ਸਰਕਾਰ ਦਾ ਜੀ, ਆਪਾਂ ਤਾਂ ਉਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਜੀ, ਬਹੁਤ ਅੱਛਾ ਫੈਸਲਾ ਜੀ ਇਹਨਾਂ ਦਾ।
ਨਾਮ ਮੇਰਾ ਭਾਈ ਸਿਮਰਨ ਹੈ।
ਸਿਮਰਨ ਜੀ, ਜਿਹੜੀ ਪੰਜਾਬ ਸਰਕਾਰ ਦੀ ਸਿਹਤ ਬੀਮਾ ਯੋਜਨਾ ਆ, 10 ਲੱਖ ਰੁਪਏ ਤੱਕ ਦਾ ਕੈਸ਼ਲੈਸ ਜਿਹੜੇ ਟ੍ਰੀਟਮੈਂਟ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕਿਸ ਤਰ੍ਹਾਂ ਪੰਜਾਬੀ ਦੇ ਉੱਪਰ ਇਹਦਾ ਫਰਕ ਪਏਗਾ?
ਭਾਈ, ਪੰਜਾਬੀ ਦੇ ਉੱਤੇ ਫਰਕ ਤਾਂ ਪਊਗਾ ਭਾਈ। ਜਿੱਦਾਂ ਕਿ ਕੋਈ ਗਰੀਬ ਆਦਮੀ ਹੈ ਜਾਂ ਕੋਈ ਆਪਣਾ ਇਲਾਜ ਕਰਾਉਣਾ ਚਾਹੁੰਦਾ ਭਾਜੀ, ਆਪਣਾ ਕਾਰਡ, ਆਪਣੇ ਆਈਡੀ ਪ੍ਰੂਫ ਦੇ ਕੇ ਆਪਣਾ ਇਲਾਜ ਕਰਾ ਸਕਦਾ ਵਾ। ਇਸ ਚੀਜ਼ ਦਾ ਬਹੁਤ ਫਾਇਦਾ ਹੈਗਾ ਵਾ। ਕਈਆਂ ਦੇ ਤੁਹਾਨੂੰ ਦੇਖਦੇ ਹੋ ਕਿ ਕਈਆਂ ਕੋਲ ਨਹੀਂ ਹੁੰਦਾ ਕੁਝ, ਗੁੰਜਾਇਸ਼ ਹੀ ਨਹੀਂ ਹੁੰਦੀ ਉਹਦੇ ਕੋਲ ਕੁਝ ਕਰਨ ਦੀ, ਤਾਂ ਉਹਨੂੰ ਇਸ ਚੀਜ਼ ਦਾ ਬਹੁਤ ਫਾਇਦਾ ਮਿਲਦਾ ਵਾ ਕਿ ਆਪਣਾ ਕਰਾ, ਕਿਸੇ ਦੇ ਘਰ 'ਚ ਨਹੀਂ ਹੁੰਦੀ, ਰੋਟੀ ਵੀ ਨਹੀਂ ਬਣਦੀ, ਤੇ ਉਹ ਆਪਣਾ ਆਈਡੀ ਪ੍ਰੂਫ ਦੇ ਕੇ ਆਪਣਾ ਇਲਾਜ ਵਗੈਰਾ ਕਰਾ ਸਕਦਾ ਵਾ ਭਾਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੰਜੀਵ ਕੁਮਾਰ।
10 ਲੱਖ ਰੁਪਏ ਤੱਕ ਦੀ ਸਿਹਤ ਬੀਮਾ ਯੋਜਨਾ ਪੰਜਾਬ ਸਰਕਾਰ ਨੇ ਐਲਾਨ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਫਾਇਦਾ ਪਹੁੰਚੇਗਾ ਆਮ ਨਾਗਰਿਕ ਨੂੰ ਇਸ ਦਾ?
ਬਹੁਤ ਵਧੀਆ ਸਰ, ਅਗਰ 10 ਲੱਖ ਰੁਪਏ ਦਾ ਬੀਮਾ ਮਿਲਦਾ ਤਾਂ ਮੈਂ ਕਹਿੰਦਾ ਹਰ ਪੰਜਾਬੀ ਜਿੰਨੇ ਵੀ ਗਰੀਬ ਲੈਵਲ ਦੇ ਬੰਦੇ ਆ, ਸਭ ਸਮਝ ਲਓ ਕਿ ਆਉਣ ਵਾਲੇ ਸਮੇਂ ਵਿੱਚ ਵੋਟ ਆਮ ਆਦਮੀ ਨੂੰ ਹੀ ਪਏਗੀ।
ਜੇਕਰ ਘਰ ਘਰ ਦੀ ਗੱਲ ਕਰੀਏ ਤਾਂ ਬੀਪੀ, ਸ਼ੂਗਰ, ਬਲੱਡ ਪ੍ਰੈਸ਼ਰ ਦਵਾਈ ਚੱਲਦੀ ਰਹਿੰਦੀ ਹੈ ਤੇ ਦੂਜੇ ਪਾਸੇ ਜਦੋਂ 10 ਲੱਖ ਦੀ ਇੰਸ਼ੋਰੈਂਸ ਮਿਲਦੀ ਹੈ ਤਾਂ ਜੇਬ ਤੇ ਵੀ ਕਾਫੀ ਮਤਲਬ ਜਿਹੜਾ ਹਲਕਾਪਨ ਮਹਿਸੂਸ ਕਰੇਗਾ ਹਰ ਪੰਜਾਬੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਾਹੇ ਬੰਦੇ ਦਾ ਆਪਣਾ ਬਿਜ਼ਨਸ ਹੈ ਜਾਂ ਸੈਲਰੀ ਹੈ, ਉਹ ਤਾਂ 50% ਦੇਖੋ ਪੜ੍ਹਾਈ ਵਾਸਤੇ ਚਲੇ ਜਾਂਦਾ, 50% ਰਹਿੰਦਾ ਹੁੰਦਾ ਗਰੀਬ ਦਾ ਦਵਾਈਆਂ ਵਾਸਤੇ ਚਲੇ ਜਾਂਦਾ ਔਰ ਇਹਦਾ ਬਹੁਤ ਵੱਡਾ ਲਾਭ ਹੋਏਗਾ। ਠੀਕ ਹੈ, ਅਸੀਂ ਤਾਂ ਕਹਿੰਦੇ ਹਾਂ ਹਰ ਪੰਜਾਬੀ ਨੂੰ ਜਾਂ ਹਰ ਘਰ ਦੇ ਵਿੱਚ 10 ਲੱਖ ਮਿਲੇ ਤਾਂ ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਸਰਕਾਰ ਦੀ ਸਿਹਤ ਬੀਮਾ ਯੋਜਨਾ ਦੇ ਤਹਿਤ ਜਿਹੜੀ 10 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹੈ, ਹਰ ਪੰਜਾਬੀ ਨੂੰ ਮਿਲੇਗੀ। ਸੋ ਲੁਧਿਆਣਾ ਦੇ ਵਿੱਚ ਇਹ ਕੀ ਕਹਿਣਾ ਲੁਧਿਆਣਾ ਵਾਸੀਆਂ ਦਾ, ਉਹਨਾਂ ਨੇ ਇਸ ਨੂੰ ਲੈ ਕੇ ਕੀ ਕਿਹਾ ਹੈ? ਸੋ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਲਾਗੂ ਹੋਏਗੀ ਤਾਂ ਕਿਤੇ ਨਾ ਕਿਤੇ ਹਰ ਪੰਜਾਬੀ ਨੂੰ ਜਾਂ ਹਰ ਪੰਜਾਬ ਵਾਸੀ ਨੂੰ ਇਸ ਯੋਜਨਾ ਦੇ ਤਹਿਤ ਲਾਭ ਜ਼ਰੂਰ ਮਿਲੇਗਾ। ਧੰਨਵਾਦ।
ਹੁਣ ਗੱਲ ਕਰਦੇ ਹਾਂ ਇਸ ਸਕੀਮ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੀ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਸ ਸਕੀਮ ਦੇ ਤਹਿਤ ਹਰ ਪਰਿਵਾਰ ਨੂੰ ਸਾਲ ਦੇ ਵਿੱਚ ਜੋ ਹੈ 10 ਲੱਖ ਰੁਪਏ ਤੱਕ ਦਾ ਕੈਸ਼ਲੈਸ ਇਲਾਜ ਮਿਲੇਗਾ ਤੇ ਇਹ ਸੁਵਿਧਾ ਜੋ ਹੈ ਸਰਕਾਰੀ ਤੇ ਪ੍ਰਾਈਵੇਟ ਦੋਵਾਂ ਹਸਪਤਾਲਾਂ ਦੇ ਵਿੱਚ ਉਪਲਬਧ ਹੋਵੇਗੀ। ਸਾਰੇ 1950 ਮੈਡੀਕਲ ਪ੍ਰੋਸੀਜਰ ਇਸ ਸਕੀਮ ਦੇ ਵਿੱਚ ਸ਼ਾਮਿਲ ਹਨ। ਸਰਕਾਰੀ ਕਰਮਚਾਰੀ, ਪੈਨਸ਼ਨਰ, ਆਂਗਨਵਾੜੀ ਕਰਮਚਾਰੀ ਤੇ ਆਸ਼ਾ ਵਰਕਰ ਸਭ ਨੂੰ ਇਸ ਸਕੀਮ ਦਾ ਫਾਇਦਾ ਮਿਲੇਗਾ। ਇਸ ਸਕੀਮ ਦੇ ਤਹਿਤ ਆਮਦਨ ਦੀ ਵੀ ਕੋਈ ਸੀਮਾ ਨਹੀਂ ਹੈ, ਅਮੀਰ ਹੋ ਜਾਂ ਫਿਰ ਗਰੀਬ, ਸਭ ਨੂੰ ਹੀ ਇਸ ਦਾ ਲਾਭ ਮਿਲੇਗਾ। ਇਸ ਫੈਸਲੇ ਦੇ ਨਾਲ ਪੰਜਾਬ ਭਾਰਤ ਦਾ ਪਹਿਲਾ ਰਾਜ ਬਣ ਗਿਆ ਹੈ ਜਿੱਥੇ ਸਰਬ ਸਾਂਝੀ ਸਿਹਤ ਬੀਮਾ ਸਕੀਮ ਲਾਗੂ ਕੀਤੀ ਗਈ ਹੈ। 2019 ਤੋਂ 2024 ਤੱਕ ਪੰਜਾਬ ਦੇ ਵਿੱਚ 19 ਕਰੋੜ 87 ਲੱਖ ਮਰੀਜ਼ਾਂ ਦਾ ਹਸਪਤਾਲ ਦੇ ਵਿੱਚ ਦਾਖਲਾ ਹੋਇਆ ਸੀ ਤੇ ਇਸ ਤੇ 2490 ਕਰੋੜ ਰੁਪਏ ਖਰਚ ਹੋਏ ਸਨ। ਇਸ ਸਕੀਮ ਦੇ ਨਾਲ ਹਰ ਗਰੀਬ ਪਰਿਵਾਰ ਨੂੰ ਬਹੁਤ ਰਾਹਤ ਮਿਲੇਗੀ। ਇਹ ਸਕੀਮ ਜੋ ਹੈ ਪੰਜਾਬ ਸਰਕਾਰ ਵੱਲੋਂ ਜਨ ਕਲਿਆਣ ਦੀ ਦਿਸ਼ਾ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਸਰਬੱਤ ਦਾ ਭਲਾ ਦੇ ਸਿਧਾਂਤ ਤੋਂ ਆਧਾਰਿਤ ਇਸ ਯੋਜਨਾ ਦੇ ਨਾਲ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਬਦਲਾਅ ਆਵੇਗਾ। ਸਿਹਤ ਸੇਵਾਵਾਂ ਹੁਣ ਹਰ ਪੰਜਾਬੀ ਦਾ ਮੌਲਿਕ ਹੱਕ ਬਣ ਗਈ ਹੈ।